ਇਹ ਜਿਹੜਾ ਜਿੱਥੇ ਆਪਾਂ ਖੜ੍ਹੇ ਹਾਂ ਤੁਸੀਂ, ਇਹ ਸੈਂਟਰ ਖਾਲਸਾ ਯਤੀਮਖਾਨਾ, ਚੀਫ ਖਾਲਸਾ ਦੀਵਾਨ ਦੇ ਅੰਡਰ ਹੈ। ਇਹ ਇੰਸਟੀਟਿਊਸ਼ਨ ਜਿਹੜੀ ਉੱਨੀ ਸੌ ਚਾਰ ਤੋਂ ਬਣੀ ਹੋਈ ਆ। ਉਹਦੇ ਵਿੱਚ ਜਿਸ ਤਰ੍ਹਾਂ ਅਸੀਂ ਸੰਗੀ ਗੁਰਮਤਿ ਕੋਰਸ ਹੈ ਤਿੰਨ ਸਾਲਾਂ ਦਾ, ਪੂਰੀ ਸੰਗੀਤਕ ਸਿਖਲਾਈ ਦਿੱਤੀ ਜਾਂਦੀ, ਸਟਰਿੰਗ ਇੰਸਟਰੂਮੈਂਟ ਦੀ ਵੀ ਸਿਖਲਾਈ ਦਿੱਤੀ ਜਾਂਦੀ, ਨਾਲ ਸਾਡੇ ਪੰਜ ਪੇਪਰ ਵੀ ਹੈ।
ਇਹਦੇ ਵਿੱਚ ਇਸ ਤਰ੍ਹਾਂ ਹੈ ਜੀ, ਸਾਡਾ ਇੱਕ ਪੂਰਾ ਸਿਲੇਬਸ ਬਣਿਆ ਹੈ। ਉਹਦੇ ਵਿੱਚ ਗੁਰਮਤਿ ਸੰਗੀਤ ਦੇ ਇਕੱਤੀ ਰਾਗ ਪਲੱਸ ਜਿਹੜੀਆਂ ਵੀ ਤਾਲਾਂ ਲੋੜੀਂਦੀਆਂ ਹਨ, ਉਹ ਬੱਚਿਆਂ ਨੂੰ ਸਿਖਾਈਆਂ ਜਾਂਦੀਆਂ ਹਨ। ਔਰ ਤੁਸੀਂ ਵੇਖੋ ਵੀ ਜਿਹੜੇ ਇੱਕ ਸਾਲ ਦੇ ਵਿੱਚ ਬੱਚੇ ਕੋਈ ਤਕਰੀਬਨ ਦਸ ਗਿਆਰਾਂ ਰਾਗ ਜਿਹੜੇ ਉਹ ਕਵਰ ਕਰਦੇ ਹਨ। ਸ਼ੁਰੂਆਤ ਦੇ ਵਿੱਚ ਉਹਨਾਂ ਨੂੰ ਬਿਲਾਵਲ, ਕਲਿਆਣ, ਸੌਖੇ ਸੌਖੇ ਰਾਗ ਜਿਹੜੇ ਉਹ ਕਰਵਾਏ ਜਾਂਦੇ ਹਨ। ਦੂਜੇ ਸਾਲ ਵਿੱਚ ਥੋੜ੍ਹੇ ਹੋਰ ਜਿਹੜੇ ਔਖੇ ਹੋ ਗਏ, ਮਾਝ ਹੋ ਗਿਆ, ਸਿਰੀ ਹੋ ਗਿਆ, ਤੀਜੇ ਸਾਲ ਦੇ ਵਿੱਚ ਕੇਦਾਰਾ, ਕਾਨੜਾ ਹੋ ਗਿਆ। ਇਸ ਤਰ੍ਹਾਂ ਦਾ ਉਹਨਾਂ ਦਾ ਸਿਲੇਬਸ ਇੱਕ ਪੈਟਰਨ ਬਣਿਆ ਹੈ, ਉਹਦਾ ਨੂੰ ਅਸੀਂ ਫੋਲੋ ਕਰਕੇ ਬੱਚਿਆਂ ਨੂੰ ਸਿਖਾ ਰਹੇ ਹਾਂ। ਔਰ ਸਾਡੀ ਕੋਸ਼ਿਸ਼ ਹੈ ਕਿ ਬੱਚਿਆਂ ਨੂੰ ਇਸ ਯੋਗ ਬਣਾਇਆ ਜਾਵੇ ਕਿ ਉਹ ਤੰਤੀ ਸਾਜ਼ ਦੇ ਨਾਲ ਕੀਰਤਨ ਕਰ ਸਕਣ। ਇਸ ਲਈ ਉਹਨਾਂ ਦਾ ਜਿਹੜਾ ਪਹਿਲਾ ਬੇਸ ਹੈ, ਉਹ ਅਸੀਂ ਉਹਨਾਂ ਨੂੰ ਸੰਗੀਤ ਦੇ ਨਾਲ ਜੋੜ ਕੇ ਰਿਆਜ਼ ਕਰਵਾਇਆ ਜਾਂਦਾ ਹੈ, ਸਰਗਮ ਦਾ, ਸਵਰ ਦਾ ਰਿਆਜ਼ ਕਰਵਾਇਆ ਜਾਂਦਾ ਹੈ।
ਇੱਕੋ ਗੱਲ ਨਾ ਦੇ ਗਾ ਮਾ ਪਾ ਧਾ ਨੀ ਸਾ।
ਉਸ ਤੋਂ ਬਾਅਦ ਉਹਨਾਂ ਨੂੰ ਹੌਲੀ ਹੌਲੀ ਨੋਟੇਸ਼ਨ ਦੇ ਕੇ ਉਹ ਫਿਰ ਸ਼ਬਦ ਨੂੰ ਕੰਠ ਕਰਦੇ ਹਨ, ਗਾਇਨ ਕਰਦੇ ਹਨ।
ਗੁਣ ਨਾਦ ਤੁਨ ਆਨੰਦ ਵੇਦ ਤਤ ਸੁਨਤ ਮੋਨ ਜਨਾ ਮਿਲ ਸੰਤ ਮੰਡਲੀ।
ਤੇ ਗੁਰਦੁਆਰੇ ਦੀ ਵੀ ਪੂਰੀ ਮਰਿਆਦਾ ਸਿਖਾਈ ਜਾਂਦੀ। ਗੁਰਮਤਿ ਦੇ ਖੇਤਰ ਦੇ ਵਿੱਚ ਆਲਰਾਊਂਡਰ ਬਣਾਇਆ ਜਾਂਦਾ।
ਜੀ ਬਿਲਕੁਲ, ਸਾਡੇ ਕੋਲ ਇੱਥੇ ਮਿਊਜ਼ੀਅਮ ਹੈ ਸਾਰਾ। ਇਹਦੇ ਵਿੱਚ ਕਲਾਸੀਕਲ ਮਿਊਜ਼ਿਕ ਜਿਹੜੇ ਸਰੰਗੀ, ਸਰੋਦ ਹੋ ਗਿਆ, ਸਰੰਗੀ ਤੋਂ ਇਲਾਵਾ ਸਾਡੇ ਕੋਲ ਇੱਥੇ ਗੁਰਮਤਿ ਸੰਗੀਤ ਨਾਲ ਅਸੀਂ ਜਿਹੜੇ ਸਭ ਸਾਡਾ ਇਸ ਸੰਸਥਾ ਦਾ ਮੇਨ ਮਕਸਦ ਜਿਹੜਾ ਹੈ ਗੁਰਮਤਿ ਸੰਗੀਤ ਨੂੰ ਪ੍ਰਮੋਟ ਕਰਨਾ ਹੈ। ਉਹਦੇ ਵਿੱਚ ਸਾਡੇ ਕੋਲ ਗੁਰਮਤਿ ਸੰਗੀਤ ਨਾਲ ਰਿਲੇਟਡ ਸਾਰੇ ਸਾਜ਼ ਜਿਹੜੇ ਨੇ ਉਹ ਮੌਜੂਦ ਹਨ। ਉਸ ਤੋਂ ਇਲਾਵਾ ਲੋਕ ਸਾਜ਼ ਵੀ ਸਾਡੇ ਕੋਲ ਹਨ, ਜਿਵੇਂ ਅਲਗੋਜੇ ਹੋ ਗਿਆ ਜਾਂ ਹੋਰ ਜਿਹੜੇ ਲੋਕ ਢੋਲ ਹੋ ਗਿਆ, ਢੋਲਕੀ ਹੋ ਗਈ, ਸਾਰੇ ਜਿੰਨੇ ਵੀ ਛੋਟੇ ਛੋਟੇ ਸਾਜ਼, ਇਹ ਇਹ ਮਿਊਜ਼ੀਅਮ ਜਿਹੜਾ ਹੈ ਇਹ ਰਲਵਾਂ ਮਿਲਵਾਂ ਜਿਹੜੇ ਸਾਰੇ ਸੰਗੀਤਾਂ ਨੂੰ ਮੱਦੇਨਜ਼ਰ ਰੱਖ ਕੇ ਬਣਾਇਆ ਗਿਆ।
ਮੈਂ ਇੱਥੇ ਜੀ ਦਿਲਰੁਬਾ, ਰਬਾਬ ਤੇ ਤਾਨਪੁਰਾ, ਕਿਉਂਕਿ ਇਹ ਸਾਰੇ ਸਾਜ਼ ਜਿਹੜੇ ਇਹ ਤੰਤੀ ਸਾਜ਼ਾਂ ਦੇ ਵਿੱਚ ਆ ਜਾਂਦੇ ਨੇ। ਇਹ ਸਭ ਕੁਝ ਇੱਥੇ ਮੈਂ ਸਿੱਖਿਆ ਜੀ।
ਡੰਡੋਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਦੇਖੋ, ਟਾਈਮ ਤਾਂ ਦੇਖੋ ਹਰ ਇੱਕ ਚੀਜ਼ ਨੂੰ ਲੱਗਦਾ ਹੈ ਜੀ, ਟਾਈਮ ਹਰ ਇੱਕ ਚੀਜ਼ ਨੂੰ ਜ਼ਰੂਰ ਲੱਗਦਾ ਹੈ। ਬਟ ਹਾਂ, ਤੁਹਾਡੀ ਗੱਲ ਸਹੀ ਹੈ ਵੀ ਜੋ ਤੰਤੀ ਸਾਜ਼ ਨੇ ਇਹਨਾਂ ਥੋੜ੍ਹਾ ਟਾਈਮ ਸਮਾਂ ਜ਼ਿਆਦਾ ਚਾਹੀਦਾ ਹੈ, ਪਰ ਇਹਨਾਂ ਨੂੰ ਸਿੱਖਣ ਵਾਸਤੇ ਇੱਕ ਸ਼ੌਂਕ ਵੀ ਪੈਦਾ ਹੋਣਾ ਚਾਹੀਦਾ, ਇੱਕ ਲਗਾਵ ਵੀ ਹੋਣਾ ਚਾਹੀਦਾ ਇਹਨਾਂ ਨਾਲ। ਇਹਨਾਂ ਨੂੰ ਕੋਈ ਐਵੇਂ ਨਹੀਂ ਕੋਈ ਸਿੱਖ ਸਕਦਾ, ਇਹਨਾਂ ਨਾਲ ਲਗਾਵ, ਇਹਨਾਂ ਸਾਜ਼ਾਂ ਨਾਲ ਲਗਾਵ ਹੋਣਾ ਚਾਹੀਦਾ ਹੈ। ਜੇਕਰ ਸਾਨੂੰ ਲਗਾਵ ਹੈ ਤਾਂ ਇਹ ਕੋਈ ਏਡੇ ਮੁਸ਼ਕਲ ਵੀ ਨਹੀਂ ਹੈਗੇ।
ਇਹ ਜਿਹੜੀ ਗੁਰਮਤਿ ਦਾ ਖੇਤਰ ਹੈ, ਇਹ ਬੜਾ ਸੀਰੀਅਸਨੈਸ, ਇਹਦੇ 'ਚ ਇਕਾਗਰਤਾ ਚਾਹੀਦੀ ਹੁੰਦੀ ਹੈ। ਉਹਨਾਂ ਨੂੰ ਜਿਹੜਾ ਇਹਦੇ ਅਨੁਸਾਰ ਢਾਲਣ ਲਈ ਅਸੀਂ ਬਹੁਤ ਯਤਨ ਕਰਦੇ ਹਾਂ। ਮੇਰੇ ਟੀਚਰਸ ਆ, ਸਾਡੀ ਇੰਸਟੀਟਿਊਸ਼ਨ ਆ, ਅਤੇ ਹੌਲੀ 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 ਉਹਨਾਂ ਨੂੰ ਇਸ ਲਾਈਨ ਵੱਲ ਲਿਆ ਕੇ ਜਿਹੜਾ ਪ੍ਰੇਰਿਤ ਕੀਤਾ ਜਾਂਦਾ ਪਹਿਲਾਂ, ਫਿਰ ਉਹਨਾਂ ਨੂੰ ਸਿਖਲਾਈ ਵੱਲ ਲਾਇਆ ਜਾਂਦਾ। ਸਾਡਾ ਜਿਹੜਾ ਸਵੇਰ ਤੋਂ ਲੈ ਕੇ ਚਾਰ ਵਜੇ ਤੋਂ ਲੈ ਕੇ ਰਾਤ ਦੇ ਨੌ ਵਜੇ ਤੱਕ ਟਾਈਮ ਟੇਬਲ ਫਿਕਸ ਆ। ਉਹਦੇ ਵਿੱਚ ਜਿਹੜਾ ਅਸੀਂ ਗੁਰਦੁਆਰਾ ਸਾਹਿਬ ਦੀ ਮਰਿਆਦਾ ਵੀ ਹੈ, ਬੱਚੇ ਸਵੇਰੇ ਸ਼ਾਮ ਗੁਰਦੁਆਰੇ ਜਿਹੜੇ ਇਕੱਤਰ ਹੋ ਕੇ ਆਪਣਾ ਨਿਤਨੇਮ ਕਰਦੇ ਆ। ਉਸ ਤੋਂ ਬਾਅਦ ਇਹ ਕਲਾਸਿਸ ਹੈ, ਗੁਰਮਤਿ ਕਲਾਸਿਸ ਹੈ, ਔਰਫਨੇਜ ਦੇ ਬੱਚੇ ਸਕੂਲ ਦੇ ਵਿੱਚ ਵੀ ਸਿੱਖਦੇ ਆ ਅਤੇ ਪਾਰਟ ਟਾਈਮ ਕਲਾਸਿਸ ਵੀ ਲੱਗਦੀਆਂ।
ਜਬ ਹਮ ਏਕੋ ਏਕ ਕਰ ਜਾਣਿਆ, ਤਬ ਲੋਗਹਿ ਕਾਹੇ ਦੁਖ ਮਾਨਿਆ।
ਗੁਰੂ ਨਾਨਕ ਸਾਹਿਬ ਤੋਂ ਅਸੀਂ ਇਸ ਚੀਜ਼ ਨੂੰ ਮੰਨਦੇ ਹਾਂ ਕਿ ਸਾਨੂੰ ਉਹਨਾਂ ਨੇ ਤੰਤੀ ਸਾਜ਼ ਨਾਲ ਜੋੜਿਆ। ਸਾਡਾ ਜਿਹੜਾ ਫਸਟ ਜਿਹੜਾ ਸਾਡਾ ਤੰਤੀ ਸਾਜ਼ ਹੈ ਉਹ ਰਬਾਬ ਹੈ। ਉਸ ਤੋਂ ਬਾਅਦ ਹੌਲੀ ਹੌਲੀ ਗੁਰੂ ਅਮਰਦਾਸ ਪਾਤਸ਼ਾਹ ਜੀ ਤੋਂ ਬਾਅਦ ਜਾਂ ਉਹਨਾਂ ਦੇ ਕਾਲ ਦੌਰਾਨ ਸਰੰਦਾ ਜਿਹੜਾ ਹੈ ਉਹ ਹੋਂਦ ਵਿੱਚ ਆਉਂਦਾ ਹੈ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਵੀ ਸਰੰਦੇ ਦੇ ਨਾਲ ਕੀਰਤਨ ਸਾਨੂੰ ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ ਹੈ। ਉਸ ਤੋਂ ਬਾਅਦ ਹੋਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਸਾਨੂੰ ਤਾਊਸ ਨਾਲ ਉਹਨਾਂ ਨਾਲ ਜ਼ਿਕਰ ਮਿਲਦਾ ਹੈ। ਇਸ ਇਤਿਹਾਸ ਦੇ ਵਿੱਚ ਸਾਨੂੰ ਸਾਖੀਆਂ ਦੇ ਵਿੱਚੋਂ ਜ਼ਿਕਰ ਮਿਲਦਾ ਹੈ। ਤਾਨਪੁਰੇ ਦਾ ਵੀ ਜਿਹੜਾ ਆ ਉਹ ਇਸ ਇੱਕ ਇਤਿਹਾਸਕ ਪਿਛੋਕੜ ਹੈ। ਸਾਡੇ ਜਿਹੜੇ ਗੁਰਮਤਿ ਸੰਗੀਤ ਦੇ ਮੇਨ ਸਾਜ਼ ਜਿਹੜੇ ਅਸੀਂ ਇਸ ਵੇਲੇ ਦਰਬਾਰ ਸਾਹਿਬ ਦੇ ਵਿੱਚ ਅਸੀਂ ਯੂਜ਼ ਕਰਦੇ ਹਾਂ, ਰਬਾਬ, ਤਾਊਸ, ਦਿਲਰੁਬਾ, ਤਾਨਪੁਰਾ।
ਸਟ੍ਰਿੰਗ ਇੰਸਟਰੂਮੈਂਟ ਜਿਹੜੇ ਇੱਕ ਪੁਰਾਤਨ ਪਰੰਪਰਾ ਹੈ ਤੇ ਉਹਨਾਂ ਨੂੰ ਅੱਜ ਤੁਸੀਂ ਵੇਖਿਆ ਹੀ ਹੋਣਾ ਕਿ ਅੱਜ ਕੱਲ੍ਹ ਜਿਹੜਾ ਅਲੋਪ ਹੋ ਰਹੇ ਸੀ ਸਟ੍ਰਿੰਗ ਇੰਸਟਰੂਮੈਂਟ, ਤੇ ਇਹ ਸੰਸਥਾ ਹਮੇਸ਼ਾ ਹੀ ਯਤਨਸ਼ੀਲ ਰਹੀ ਹੈ ਕਿ ਪੁਰਾਤਨ ਮਰਿਆਦਾ ਨੂੰ ਜਿਹੜਾ ਬਹਾਲ ਕੀਤਾ ਜਾਵੇ। ਉਸੇ ਕਰਕੇ ਅਸੀਂ ਮਿਊਜ਼ੀਅਮ ਬਣਾਇਆ ਸਟ੍ਰਿੰਗ ਇੰਸਟਰੂਮੈਂਟ ਦਾ। ਦੂਰੋਂ ਦੂਰੋਂ ਲੋਕ ਇੱਥੇ ਵਿਜ਼ਿਟ ਕਰਨ ਵੀ ਆਉਂਦੇ ਆ ਤੇ ਕੋਸ਼ਿਸ਼ ਕੀਤੀ ਹੈ ਕਿ ਬੱਚਿਆਂ ਨੂੰ ਇਹ ਸਾਜ਼ ਸਿਖਾਏ ਵੀ ਜਾਣ, ਕਿਉਂਕਿ ਹੁਣ ਜਿਹੜਾ ਇੱਕ ਰੁਝਾਨ ਹੋ ਗਿਆ ਸ਼੍ਰੋਮਣੀ ਕਮੇਟੀ ਦਾ ਵੀ ਕਿ ਜਿਹੜੇ ਤੰਤੀ ਸਾਜ਼ਾਂ ਨੂੰ ਜਿਹੜਾ ਅਸੀਂ ਵਜਾਉਣਾ ਆ, ਵੱਜ ਵੀ ਰਹੇ ਆ ਦਰਬਾਰ ਸਾਹਿਬ ਦੇ ਰਾਗੀਆਂ ਦੇ ਨਾਲ, ਹਜ਼ੂਰੀ ਰਾਗੀਆਂ ਨਾਲ ਇੱਕ ਜਿਹੜਾ ਇੰਸਟਰੂਮੈਂਟ, ਸਟ੍ਰਿੰਗ ਇੰਸਟਰੂਮੈਂਟ ਹਰ ਵੇਲੇ ਵੱਜਦਾ ਉੱਥੇ ਦਰਬਾਰ ਸਾਹਿਬ 'ਚ। ਅਸੀਂ ਯਤਨ ਕਰ ਰਹੇ ਹਾਂ ਕਿ ਉਸੇ ਮਰਿਆਦਾ ਨੂੰ ਸ਼੍ਰੋਮਣੀ ਕਮੇਟੀ ਦੇ ਨਾਲ ਰਹਿ ਕੇ ਉਹਨੂੰ ਉਹਦੀਆਂ ਜਿਹੜੀਆਂ ਮਰਿਆਦਾਵਾਂ ਨੂੰ ਮੁੜ ਬਹਾਲ ਕੀਤਾ ਜਾਵੇ ਤੇ ਸਟ੍ਰਿੰਗ ਇੰਸਟਰੂਮੈਂਟ ਫਿਰ ਉਭਾਰ ਕੇ ਸਾਹਮਣੇ ਲਿਆਈਏ। ਬਿਲਕੁਲ ਹੀ ਇਹ ਅੰਦਰੂਲ ਜਿਹੜੀ ਇੰਸਟੀਟਿਊਸ਼ਨ ਹੈ, ਫ੍ਰੀ ਸਿਖਲਾਈ ਦਿੰਦੇ ਹਾਂ ਅਸੀਂ ਬੱਚਿਆਂ ਨੂੰ ਸੰਗੀਤ ਦੀ, ਔਰ ਇਹ ਸੰਗੀਤ ਦਾ ਇੱਕ ਗੜ੍ਹ ਮੰਨੀ ਜਾਂਦੀ ਇੰਸਟੀਟਿਊਸ਼ਨ ਹੈ। ਇਹਦੇ ਨਾਲ ਜਿਹੜੇ ਰਿਲੇਟਡ ਬੰਦੇ ਆ, ਜਿਵੇਂ ਬਹੁਤ ਵੱਡੇ ਵੱਡੇ ਰਾਗੀ ਭਾਈ ਗੁਰਮੇਜ ਸਿੰਘ, ਭਾਈ ਗੋਪਾਲ ਸਿੰਘ, ਭਾਈ ਸਮੁੰਦ ਸਿੰਘ, ਭਾਈ ਸੁਰਜਨ ਸਿੰਘ, ਇੱਥੋਂ ਦੇ ਜਿਹੜੇ ਪੈਦਾਇਸ਼ ਹੈ, ਇੱਥੋਂ ਦੇ ਜਿਹੜੇ ਉਸਤਾਦ ਵੀ ਬੜੇ ਉੱਘੇ ਉਸਤਾਦ ਸੀ। ਉਹਨਾਂ ਵਿੱਚ ਉਸਤਾਦ ਮਹਿੰਗਾ ਸਿੰਘ ਜੀ, ਪ੍ਰੀਤਮ ਸਿੰਘ ਤੂਰ, ਹਰਨਾਮ ਸਿੰਘ ਜੋਗੀ, ਇਹੋ ਜਿਹੇ ਮਹਾਨ ਸ਼ਖਸੀਅਤਾਂ ਨੇ ਇੱਥੇ ਸਿਖਾਇਆ ਤੇ ਬੜੇ ਬੱਚੇ ਇੱਥੋਂ ਸਿੱਖ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਾਖੂਬੀ ਆਪਣੀ ਸੇਵਾ ਨਿਭਾ ਰਹੇ।
ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ।